ਹੋ ਦੇਣਾ ਏ ਗਰਮੀ ਤੇਰੀ ਅੱਖ ਨੂੰ, ਜੇ ਬੇਬੀ ਮੇਰਾ ਵੱਸ ਚੱਲਦਾ ਨੀ, ਮੈਂ ਔਸ ਕਰ ਦਿੰਦਾ ਤੇਰੇ ਲੱਕ ਨੂੰ।
Gippy Grewal ਦੀ ਡੈਬਿਊ ਡਾਇਰੈਕਸ਼ਨ ਫਿਲਮ Ardaas ਨੇ ਪੰਜਾਬ ਵਿੱਚ ਬਹੁਤ ਧਮਾਲਾਂ ਪਾਈਆਂ, ਕਈ ਨਵੇਂ ਰਿਕਾਰਡ ਬਣਾਏ। 7 ਹਫ਼ਤਿਆਂ ਤੱਕ ਫਿਲਮ ਚੱਲੀ ਹੈ ਤੇ ਲੋਕਾਂ ਨੇ ਇਸ ਨੂੰ ਬਹੁਤ ਪਸੰਦ ਵੀ ਕੀਤਾ। ਹੁਣ ਉਹੀ ਫਿਲਮ Hindi ਵਿੱਚ ਵੀ ਬਣਨ ਜਾ ਰਹੀ ਹੈ ਐਂਡ ਉਸ ਨੂੰ ਗਿੱਪੀ ਆਪ ਹੀ ਡਾਇਰੈਕਟ ਕਰਨ ਵਾਲੇ ਹਨ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸੋ ਗਿੱਪੀ, ਕੰਗ੍ਰੈਚੁਲੇਸ਼ਨਸ ਪਹਿਲਾਂ ਤਾਂ Ardaas ਦੇ ਸਕਸੈਸ ਲਈ ਪੰਜਾਬ ਵਿੱਚ, ਐਂਡ ਹੁਣ ਉਸੇ ਸਕਸੈਸ ਦੀ ਤਿਆਰੀ ਬਾਲੀਵੁੱਡ ਵਿੱਚ ਵੀ ਹੈ।
ਜੀ ਬਿਲਕੁਲ ਜੀ, ਖੁਸ਼ੀ ਹੁੰਦੀ ਹੈ ਜੀ, ਕਿਉਂਕਿ ਮੈਂ ਤਾਂ ਇੰਨਾ ਐਕਸਪੈਕਟ ਨਹੀਂ ਸੀ ਕੀਤਾ ਤੇ ਫਿਲਮ ਜਦੋਂ ਬਣਾਉਣੀ ਸ਼ੁਰੂ ਕੀਤੀ ਸੀ, ਬੜਾ ਸੋਚਿਆ ਸੀ ਇੱਕ ਬਿਲਕੁਲ ਛੋਟੀ ਜਿਹੀ ਫਿਲਮ ਬਣਾਉਣੀ ਹੈ ਤੇ ਇਹ ਇਸ਼ੂ ਟੱਚ ਕਰਨੇ ਨੇ ਤੇ ਕਮਰਸ਼ੀਅਲ ਬਿਲਕੁਲ ਨਹੀਂ ਬਣਾਉਣੀ। ਸੋ ਡੇ ਬਾਏ ਡੇ ਪ੍ਰੋਮੋ ਆਇਆ, ਪੋਸਟਰ ਆਇਆ, ਫਿਲਮ ਦੀ ਹਾਈਪ ਬਣਦੀ ਗਈ, ਸਾਡਾ ਵੀ ਹੌਸਲਾ ਖੁੱਲ੍ਹਦਾ ਗਿਆ, ਅਸੀਂ ਉਵੇਂ ਹੀ ਪ੍ਰਮੋਟ ਕਰਨ ਲੱਗ ਗਏ ਸੀ ਕਿ ਯਾਰ ਲੋਕਾਂ ਨੂੰ ਇੱਦਾਂ ਦਾ ਕੰਟੈਂਟ ਅੱਛਾ ਲੱਗਦਾ ਹੈ। ਮਤਲਬ ਪਹਿਲੇ ਦਿਨ ਤਾਂ ਸਾਡੇ ਕੋਲ ਪ੍ਰੋਡਿਊਸਰ ਵੀ ਕੋਈ ਨਹੀਂ ਸੀਗਾ। ਸੋ ਇੰਨਾ ਕੁਛ ਹੋਇਆ ਤੇ ਉਸ ਤੋਂ ਬਾਅਦ ਫਿਲਮ ਬੰਬੇ ਤੱਕ ਪਹੁੰਚੀ, ਉਹਨਾਂ ਨੇ ਦੇਖੀ, ਬੜੇ ਲੋਕਾਂ ਨੇ ਉੱਥੋਂ ਫੋਨ ਕੀਤੇ। ਸੋ ਈਵਨ RK studios Raj Kapoor ਜੀ, ਉਹਨਾਂ ਦੇ ਬੇਟੇ ਦਾ ਮੈਨੂੰ ਫੋਨ ਆਇਆ ਕਿ ਸਾਨੂੰ ਫਿਲਮ ਬਹੁਤ ਅੱਛੀ ਲੱਗੀ ਹੈ, ਕਿ ਅਸੀਂ ਤੁਹਾਨੂੰ RK studio 'ਚ ਬੁਲਾ ਕੇ ਆਨਰ ਕਰਨਾ। ਸੋ ਅਸੀਂ ਤਾਂ ਕਦੇ ਸੋਚਿਆ ਹੀ ਨਹੀਂ ਸੀ, ਛੋਟੇ ਹੁੰਦੇ ਉਹਨਾਂ ਦੀਆਂ ਫਿਲਮਾਂ ਦੇਖਦੇ ਆਏ ਹਾਂ, ਹੈ ਨਾ। ਸੋ ਇੱਕ ਮਤਲਬ ਕਹਿ ਸਕਦੇ ਹਾਂ ਕਿ ਡ੍ਰੀਮ ਤੋਂ ਵੀ ਉੱਪਰਲੀ ਗੱਲ ਹੋ ਗਈ, ਹੈ ਨਾ, ਕਿਉਂਕਿ ਆਰਟਿਸਟ ਦੀ ਲਾਈਫ ਦੇ ਵਿੱਚ ਫੇਲ ਪਾਸ ਫੇਲ ਪਾਸ ਇਹ ਰੂਟੀਨ ਜ਼ਿੰਦਗੀ ਆ, ਹੈ ਨਾ। ਇਹ ਸਾਡੇ 'ਚ ਤਾਂ ਕੀ ਹੈ, ਬੱਚਨ ਸਾਹਿਬ ਦੀ ਜ਼ਿੰਦਗੀ ਚੱਲਦਾ, ਹੈ ਨਾ, ਅਸੀਂ ਤਾਂ ਬਿਲਕੁਲ ਛੋਟੇ ਜਿਹੇ ਹਾਂ। ਸੋ ਉਹ ਬਟ ਜਦੋਂ ਕੋਈ ਐਡੀ ਵੱਡੀ ਅਚੀਵਮੈਂਟ ਹੋ ਜਾਂਦੀ ਹੈ ਤਾਂ ਸਾਨੂੰ ਐਂ ਲੱਗਦਾ ਕਿ ਯਾਰ ਅਨਬਲੀਵੇਬਲ ਗੱਲ ਹੋ ਗਈ ਕਿ ਜ਼ਿੰਦਗੀ ਸਫਲ ਹੋ ਗਈ, ਹੈ ਨਾ। ਸੋ ਹੁਣ Hindi 'ਚ ਕੋਸ਼ਿਸ਼ ਕਰਾਂਗੇ ਕਿ ਉਸ ਤੋਂ ਬੈਟਰ ਬਣਾਈ ਜਾਵੇ। ਅਤੇ ਵੈਸੇ ਤਾਂ ਮੈਂ ਥੋੜ੍ਹਾ ਸਲੋਅ ਅਤੇ ਸੁਸਤ ਡਾਇਰੈਕਟਰ ਹਾਂ। ਮੈਂ ਪਹਿਲਾਂ ਵੀ ਬਹੁਤ ਟਾਈਮ ਲਾ ਕੇ ਬਣਾਈ ਸੀਗੀ ਫਿਲਮ, ਬੜੀ ਤਿਆਰੀ ਤੁਰੀ ਕਰਕੇ ਬਣਾਈ ਸੀ, ਕਿਉਂਕਿ ਮੈਂ ਤੋਂ ਉਨੀ ਦੇਰ ਚੀਜ਼ ਨਹੀਂ ਬਣਾਈ ਜਾਂਦੀ ਜਿੰਨੀ ਦੇਰ ਮੈਂ ਹੋਮਵਰਕ ਨਾ ਕਰਾਂ। ਸੋ ਪੂਰਾ ਹੋਮਵਰਕ ਕਰਕੇ ਬਣਾਈ ਸੀਗੀ। ਹੋਪ ਸੋ ਕਿ Hindi ਦੀ ਉਸ ਤੋਂ ਬੈਟਰ ਬਣਾਉਣ ਦੀ ਕੋਸ਼ਿਸ਼ ਕਰਾਂ।
ਸੋ ਕਿੱਦਾਂ ਦੀ ਤਿਆਰੀ ਹੈ, ਕੌਣ ਕੌਣ ਹੋਵੇਗਾ, ਤੁਸੀਂ ਐਕਟ ਕਰੋਗੇ ਉਹਦੇ ਵਿੱਚ ਜਾਂ ਤੁਸੀਂ ਸਿਰਫ ਡਾਇਰੈਕਟ ਹੀ ਕਰੋਗੇ?
ਨਹੀਂ, ਮੈਂ ਉਹਦੇ 'ਚ ਐਕਟ ਨਹੀਂ ਕਰੂੰਗਾ ਜੀ, ਸਿਰਫ ਡਾਇਰੈਕਟ ਹੀ ਕਰੂੰਗਾ। ਸੋ ਕਾਫੀ ਜਿਹੜੀ ਉਹਨਾਂ ਦੀ ਪਲੈਨਿੰਗ ਆ, ਕਿਉਂਕਿ ਜ਼ੀ ਨੇ ਸਾਈਨ ਕੀਤੀ, ਐਸਐਲ ਗਰੁੱਪ ਦੀ ਫਿਲਮ ਹੈ ਅਤੇ ਉਹਨਾਂ ਨੇ ਕਾਫੀ ਵੱਡੇ ਆਰਟਿਸਟਾਂ ਨਾਲ ਟਾਈ ਅਪ ਕੀਤਾ ਵਾ। ਮੈਂ after releasing of this film ਜਾਊਂਗਾ ਬੰਬੇ ਅਤੇ ਉਹਨਾਂ ਨਾਲ ਹੁਣ ਮੀਟਿੰਗ ਆ ਆਰਟਿਸਟਾਂ ਦੇ ਨਾਲ ਜਿਹੜੇ ਉਹਨਾਂ ਨੇ ਲਾਈਨ ਅਪ ਕੀਤੇ ਨੇ। ਸੋ ਮੇਰੇ ਲਈ ਤਾਂ ਬਹੁਤ ਵੱਡੇ ਆਰਟਿਸਟ ਨੇ ਜੀ, ਮੈਂ ਨਹੀਂ ਸੀ ਕਦੇ ਐਕਸਪੈਕਟ ਕੀਤਾ ਕਿ ਮੈਂ ਉਹਨਾਂ ਨੂੰ ਡਾਇਰੈਕਟ ਕਰੂੰਗਾ। ਸੋ let me ਸੀ ਜਾ ਕੇ ਕਿ ਮੈਂ ਉਹਨਾਂ ਨਾਲ ਕਿੰਨਾ ਕੰਫਰਟੇਬਲ ਹਾਂ, ਹੈ ਨਾ।
ਆਲਸੋ ਜਿਹੜੀ Ardaas ਸੀ ਉਹ ਪੰਜਾਬ ਦੇ ਜੱਟ ਦੀ ਕਹਾਣੀ ਸੀ, ਹੈ ਨਾ, ਪੰਜਾਬੀ ਬੈਕਡ੍ਰੌਪ ਤੇ ਬਣੀ ਹੋਈ ਸੀ, ਫਿਰ ਉਹਨੂੰ ਆਪਾਂ Hindi 'ਚ ਕਿਵੇਂ?
ਜੀ ਜੀ, ਐਕਚੁਅਲੀ ਜਿਹੜੀ ਇਹ ਫਾਰਮਰ ਸੁਸਾਈਡ ਵਾਲਾ ਚੱਲ ਰਿਹਾ ਵਾ, ਇਹ ਤਾਂ ਆਲਮੋਸਟ ਬਹੁਤ ਜਗ੍ਹਾ 'ਤੇ ਆ, ਪੰਜਾਬ 'ਚ ਨਹੀਂ ਹੈਗਾ, ਹਾਂ ਮਹਾਰਾਸ਼ਟਰ 'ਚ ਬਹੁਤ ਜ਼ਿਆਦਾ ਆ, ਹੋਰ ਵੀ ਆਲੇ ਦੁਆਲੇ ਹੈਗਾ, ਹੈ ਨਾ।
ਮਹਾਰਾਸ਼ਟਰ 'ਚ ਵੀ ਹੈ।
ਸੋ ਮੈਂ ਉੱਦਾਂ ਹੀ ਪ੍ਰੋਬਲਮਸ ਚੱਕੂੰਗਾ ਸਾਰੀਆਂ ਸਾਰੀਆਂ ਅਤੇ ਮੈਂ ਦੇਖ ਰਿਹਾ, ਮੈਂ ਹਾਲੇ ਉੱਤੇ ਵਰਕ ਔਨ ਕੀਤਾ। ਮੈਂ ਦੋ ਤਿੰਨ ਰਾਈਟਰ ਅਸੀਂ Hindi ਦੇ ਵੀ ਨਾਲ ਜੁਆਇੰਟ ਕੀਤੇ ਨੇ ਆਪਣੇ, ਜਿਹੜੇ ਫਿਲਮ ਨੂੰ ਉਸ ਤਰੀਕੇ ਨਾਲ ਲਿਖ ਰਹੇ ਨੇ, ਕਿਉਂਕਿ ਫਿਲਮ ਇੱਥੇ ਤਾਂ ਅਸੀਂ, ਮੈਂ ਸੱਚ ਦੱਸਾਂ ਕਿ ਅਸੀਂ ਬੜੀ ਸਸਤੀ ਫਿਲਮ ਬਣਾਈ ਸੀ, 2-2.5 ਕਰੋੜ 'ਚ ਮੈਂ ਸਾਰੀ ਫਿਲਮ ਬਣਾਤੀ ਸੀਗੀ, ਹੈ ਨਾ।
ਸੋ ਉਹਨਾਂ ਦੀ ਫਿਲਮ ਬਹੁਤ ਵੱਡੀ ਫਿਲਮ ਆ, ਹਨਾ। They are planning like ਬਹੁਤ ਹੀ ਵੱਡੀ ਫਿਲਮ ਬਣਾਉਣੀ ਆ। ਮੈਨੂੰ ਤਾਂ ਇਹੀ ਨਹੀਂ ਪਤਾ ਲੱਗ ਰਿਹਾ ਵੀ ਇੰਨੇ ਪੈਸੇ ਲੱਗਣਗੇ ਕਿੱਥੇ, ਹਨਾ। ਸੋ ਹੁਣ ਮੈਂ ਜਾ ਕੇ ਦੇਖਦਾ ਉਹ ਮੈਨੂੰ ਕਿੱਦਾਂ ਐਡਵਾਈਸ ਕਰਨਗੇ, ਕੀ ਚੀਜ਼ਾਂ ਬੈਟਰ ਨੇ, ਹਨਾ। ਬਟ ਮੈਂ ਉਹਨਾਂ ਨੂੰ ਪਹਿਲਾਂ ਇਹ ਗੱਲ ਜ਼ਰੂਰ ਕਹਿ ਕੇ ਆਇਆ ਕਿ ਮੈਂ ਬਣਾਊਂਗਾ ਆਪਦੇ ਤਰੀਕੇ ਨਾਲ, ਹਨਾ। ਕਿਤੇ ਇਹ ਨਾ ਹੋਵੇ ਕਿ ਮੈਨੂੰ ਤੁਸੀਂ ਉਹ ਕਹਿ ਦੋ ਤੇ ਮੇਰਾ ਵਿੱਚੋਂ ਨਿਕਲੇ ਜਾਵੇ ਕਿ Gippy Grewal ਫਲੇਵਰ ਕੀ ਹੈ, ਹਨਾ। ਸੋ ਉਸੇ ਲਈ ਤਾਂ ਫਿਲਮ ਅੱਜ ਚੱਲੀ ਹੈ, ਹਨਾ, ਕਿ ਤੁਸੀਂ ਮੈਨੂੰ ਬਣਾਉਣ ਆਪਣੇ ਹਿਸਾਬ ਨਾਲ ਦਿਓ, ਬਾਕੀ ਜਿਵੇਂ ਕਹਿਣਗੇ ਮੈਂ।
ਇਹ ਜਿਹੜਾ Gippy Grewal ਫਲੇਵਰ ਹੈ, ਜਿਹੜਾ ਤੁਸੀਂ ਡਾਇਰੈਕਸ਼ਨ 'ਚ ਡਿਸਕਵਰ ਕੀਤਾ, ਇਹ ਤੁਸੀਂ ਕਦੋਂ ਕੀਤਾ? ਮਤਲਬ ਤੁਸੀਂ ਸੋਚਿਆ ਸੀ ਕਿ I'll be recognized as a good director?
ਨਹੀਂ, ਮੈਂ ਨਹੀਂ ਸੋਚਿਆ ਬਿਲਕੁਲ ਵੀ, ਕਿਉਂਕਿ ਮੈਂ ਤਾਂ ਐਕਚੁਅਲੀ ਉਹ ਫਿਲਮ ਬਣਾਈ ਸੀ ਜਿਹੜੀ ਆਊਟ ਆਫ the league ਸੀ, ਕੋਈ ਨਹੀਂ ਬਣਾਉਂਦਾ ਸੀਗਾ, ਹਨਾ। ਔਰ ਮੈਨੂੰ ਪਤਾ ਵੀ ਨਹੀਂ ਸੀਗਾ। ਮੈਂ ਤਾਂ ਹੋਰ ਵੀ ਜਿਹੜੇ ਸਬਜੈਕਟ ਸੋਚਦਾ ਵਾਂ, ਉਹ ਕੋਈ ਬਣਾਉਂਦਾ ਹੀ ਨਹੀਂਗਾ, ਹਨਾ। ਤੇ ਮੈਂ ਕਹਿਣਾ ਵੀ ਹੈ ਕਈ ਡਾਇਰੈਕਟਰਾਂ ਨੂੰ, Ardaas ਬਣਾਉਣ ਲਈ ਮੈਂ ਬਹੁਤ ਡਾਇਰੈਕਟਰਾਂ ਨੂੰ ਕਿਹਾ ਸੀ ਕਿ ਤੁਸੀਂ Ardaas ਬਣਾ ਲਓ ਯਾਰ, ਹਨਾ। ਪਹਿਲਾਂ ਮੈਂ ਲਿਖਣ ਲਈ ਕਿੰਨੇ ਰਾਈਟਰਾਂ ਨੂੰ ਕਿਹਾ ਕਿ ਲਿਖ ਲਓ ਯਾਰ, ਨਾ ਕਿਸੇ ਨੇ ਲਿਖੀ, ਨਾ ਕਿਸੇ ਨੇ ਬਣਾਈ, ਹਨਾ। ਉਹ ਮੈਂ ਲਿਖੀ ਆਪ, ਡਾਇਰੈਕਟ ਆਪ ਕੀਤੀ, ਉਸ ਤੋਂ ਬਾਅਦ ਪ੍ਰੋਡਿਊਸ ਵੀ ਸਾਨੂੰ ਆਪ ਕਰਨੀ ਪੈ ਗਈ। ਰੀਜ਼ਨ ਬੀਇੰਗ ਕੋਈ ਪ੍ਰੋਡਿਊਸਰ ਵੀ ਇੱਦਾਂ ਦੀ ਫਿਲਮ ਨੂੰ ਬਣਾ ਕੇ ਰਾਜੀ ਨਹੀਂ ਸੀ, ਹਨਾ। ਸੋ ਮੈਂ ਅੱਗੇ ਵੀ ਜਿਹੜੇ ਇੱਕ ਦੋ ਪਾਈਪਲਾਈਨ ਸੋਚ ਰਿਹਾ ਚੀਜ਼ਾਂ ਬਣਾਉਣ ਨੂੰ, ਉਹ ਮੇਰੀਆਂ ਹੀ, ਮਤਲਬ ਮੇਰੇ ਹੀ ਥਾਟ ਨੇ, ਆਪਣੇ ਹੀ ਵਿਜ਼ਨ ਨੇ ਕਿ ਯਾਰ ਇੱਦਾਂ ਦੀ ਫਿਲਮ ਇੱਕ ਹੋਣੀ ਚਾਹੀਦੀ ਹੈ, ਹਨਾ। I don't about ਕਿ ਇਹ ਨਹੀਂ ਹੈ ਕਿ ਇਹ ਚੱਲ ਗਈ ਉਹ ਵੀ ਇੰਨੀ ਚੱਲੇ, ਬਟ ਹਾਂ ਕਾਜ਼ ਉਹ ਵੀ ਵਧੀਆ ਹੈ, ਹਨਾ, ਇਸ਼ੂ ਬਹੁਤ ਗੁੱਡ ਹੈ, ਹਨਾ। ਉਸ ਥਾਟ ਦੇ ਉੱਤੇ ਫਿਲਮ ਬਣਨੀ ਚਾਹੀਦੀ ਹੈ, ਹਨਾ। ਮਤਲਬ ਜਦੋਂ ਫਿਲਮ ਇੱਕ ਵਾਰੀ ਬਣੂ ਤਾਂ ਜਿਹੜੇ ਇੰਡਸਟਰੀ ਨੂੰ ਪਿਆਰ ਕਰਦੇ ਆ ਉਹ ਕਹਿਣਗੇ ਯਾਰ ਵਧੀਆ ਕੰਮ ਕੀਤਾ, ਹਨਾ। ਚੱਲਣੀ ਨਾ ਚੱਲਣੀ ਦਾ ਤਾਂ ਪਤਾ ਹੀ ਨਹੀਂ ਕੁਛ।
ਤੁਹਾਨੂੰ ਲੱਗਦਾ ਹੁਣ ਉਹ ਸਮਾਂ ਆ ਗਿਆ ਪੰਜਾਬੀ ਸਿਨੇਮਾ ਵਿੱਚ ਜਦ ਸਬਜੈਕਟਸ ਚੁਣੇ ਜਾ ਰਹੇ ਨੇ, ਜਿਵੇਂ ਕਪਤਾਨ ਦੀ ਵੀ ਦਾ ਵੀ ਸਬਜੈਕਟ ਹੈ, ਤੁਸੀਂ ਕਿਹਾ ਰੀਅਲ ਲਾਈਫ ਇੰਸੀਡੈਂਟਸ ਤੋਂ ਆਪਾਂ ਉਠਾਇਆ ਹੈ ਨਾ?
ਜੀ। ਮੇਰੇ ਖਿਆਲ ਤਾਂ ਡੈਫੀਨੇਟਲੀ ਜੀ, ਮੈਨੂੰ ਲੱਗਦਾ ਇਹਨਾਂ ਦੀ ਬਹੁਤ ਲੋੜ ਹੈ ਤੇ ਇਹ ਇੱਦਾਂ ਦੇ ਸਬਜੈਕਟ ਹੀ ਬਣਨੇ ਚਾਹੀਦੇ ਆ। ਦੇਖੋ, ਖਾਸ ਕਰਕੇ ਉਹ ਆਰਟਿਸਟਾਂ ਨੂੰ ਤਾਂ ਬਣਾਉਣੇ ਚਾਹੀਦੇ ਨੇ ਜਿਹੜੇ ਮੇਨ ਦੋ ਚਾਰ ਹੈਗੇ ਨੇ। ਜੇ ਅੱਜ ਮੈਂ ਹਿੱਟ ਫਲੋਪ ਕਰਕੇ ਡਰਨ ਲੱਗ ਜੂੰਗਾ ਤਾਂ ਕੌਣ ਬਣਾਊਗਾ, ਹਨਾ। ਸੋ ਮੈਂ ਸਵੇਅਰ, ਮੈਂ ਜਦੋਂ ਮੇਰੀ ਇੱਕ ਫਿਲਮ ਨਹੀਂ ਸੀ ਚੱਲੀ ਸੈਕਿੰਡ ਹੈਂਡ ਹਸਬੈਂਡ, ਮੈਂ ਉਸ ਤੋਂ ਬਾਅਦ ਇਹ ਚੀਜ਼ ਸੋਚ ਲਈ ਸੀਗੀ ਡੇ 1 'ਤੇ, ਮਤਲਬ ਮੈਂ 100% ਇਸ ਚੀਜ਼ ਸੋਚ ਲਈ ਸੀ, ਫਿਲਮ ਚ ਨਾ ਚੱਲੇ ਨਾ ਚੱਲੇ ਆਪਾਂ ਪਰਵਾਹ ਨਹੀਂ ਕਰਨੀ, ਹਨਾ। ਨਾ ਤਾਂ ਮੈਂ ਕਦੇ ਸਟਾਰ ਪੈਦਾ ਹੋਇਆ, ਨਾ ਮੈਂ ਸਟਾਰ ਲੋਕਾਂ ਦੇ ਘਰੇ ਪੈਦਾ ਹੋਇਆ ਸੀ, ਨਾ ਮੈਂ ਸਟਾਰ ਬੇਬੀ ਸੀ, ਹਨਾ, ਵੀ ਜਿਹਨੂੰ ਜੰਮਦੇ ਨੂੰ ਸਟਾਰਡਮ ਮਿਲੀ ਸੀ। ਮੈਨੂੰ ਮੇਰੇ ਫੈਨਸ ਨੇ ਹੌਲੀ ਹੌਲੀ ਖੜ੍ਹਾ ਕੀਤਾ ਵਾ, ਮੈਨੂੰ ਸਟਰੈਂਥ ਦਿੱਤੀ, ਮੈਨੂੰ ਪਾਵਰ ਦਿੱਤੀ। ਉਹਨਾਂ ਦਾ ਰਿਸ਼ਤਾ ਮੇਰੇ ਨਾਲ ਸਿਰਫ ਇੱਕ ਹੀ ਆ ਕਿ ਤੇਰੀ ਚੰਗੀ ਚੀਜ਼ ਨੂੰ ਚੰਗਾ ਕਹਾਂਗੇ, ਮਾੜੀ ਚੀਜ਼ ਨੂੰ ਮਾੜਾ ਕਹਾਂਗੇ। ਹੁਣ ਮੈਨੂੰ ਇਹ ਨਹੀਂ ਪਤਾ ਕਿ ਚੰਗਾ ਕੀ ਹੈ, ਹਨਾ। ਚੰਗਾ ਤਾਂ ਮੈਂ ਹਰ ਫਿਲਮ ਚੰਗੀ ਬਣਾਉਣ ਦੀ, ਮੈਂ ਸੈਕਿੰਡ ਹੈਂਡ ਹਸਬੈਂਡ ਵੀ ਚੰਗੀ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਸੀਗਾ, ਹਨਾ। ਮਤਲਬ ਹਿੱਟ ਫਲੋਪ ਨਹੀਂ ਮੈਨੂੰ ਪਤਾ, ਬਟ ਮੈਂ ਇਸ ਚੀਜ਼ ਦਾ ਕਰ ਸਕਦਾ ਕਿ ਇਹ ਗੁੱਡ ਥਾਟ ਹੈ, ਹਨਾ। ਮੈਂ ਗੁੱਡ ਥਾਟ ਨੂੰ ਬਣਾ ਸਕਦਾ, ਹਰ ਵਾਰੀ ਨਵਾਂ ਤਾਂ ਬਣਾ ਸਕਦਾ, ਹਨਾ। ਜੇ ਇੱਕ ਚੀਜ਼ ਨਾਲ ਘੱਟੋ ਘੱਟ ਐਂ ਤਾਂ ਨਹੀਂ ਹੋਊਗਾ ਮੈਂ ਰੂਟੀਨ ਦੀਆਂ ਫਿਲਮਾਂ ਕਰੀ ਜਾਂਦਾ, ਹਨਾ। ਡਿਫਰੈਂਟ ਤਾਂ ਕਰਾਂ, ਹਨਾ। ਚੱਲਣੀ ਤਾਂ ਜੋ ਹੁਣ Ardaas ਜਮਾਂ ਹੀ ਡਿਫਰੈਂਟ ਸੀ, ਉਹ ਚੱਲੇ ਗਈ ਇੰਨੀ ਜ਼ਿਆਦਾ, ਹਨਾ, ਪਤਾ ਨਹੀਂ ਸੀ। ਸੋ ਮੈਂ ਡਿਫਰੈਂਟ ਬਣਾਊਂਗਾ ਬਿਲਕੁਲ।
ਸੋ ਜਿਵੇਂ ਤੁਸੀਂ ਕਿਹਾ ਕਿ ਹਿੱਟ ਫਲॉਪ ਮੈਂ ਨਹੀਂ ਵੇਖਦਾ, ਪਰ ਜਦੋਂ ਕੋਈ ਫਿਲਮ ਫਲॉਪ ਹੁੰਦੀ ਹੈ ਤਾਂ ਤੁਹਾਡਾ ਕੀ ਰਿਐਕਸ਼ਨ ਹੁੰਦਾ?
ਮੇਰਾ ਰਿਐਕਸ਼ਨ ਦੇਖੋ, ਮੈਂ ਹੁੰਦਾ ਬੰਦਾ ਥੋੜ੍ਹਾ ਅਪਸੈਟ ਹੁੰਦਾ ਵਾ, ਸੈਡ ਹੁੰਦਾ ਵਾ, ਬਟ ਇਹ ਵੀ ਚੀਜ਼ ਮੈਂ ਹੁਣ ਸੋਚੀ ਆ ਕਿ ਸੋਚਣ ਦੇ ਨਾਲ ਕੋਈ ਬਹੁਤਾ ਫਰਕ ਤਾਂ ਪੈਂਦਾ ਨਹੀਂ, ਕਿਉਂਕਿ ਜਿਹੜੀ ਮੈਂ Ardaas ਬਣਾਈ ਸੀ ਮੈਂ ਇਸੇ ਥਾਟ 'ਤੇ ਬਣਾਈ ਸੀ।
ਕਿ ਜੇ ਸਪੋਜ਼ ਕਰੋ ਤੁਹਾਡੀ ਕੋਈ ਮਜਬੂਰੀ ਆ ਜਾਂ ਮੇਰੀ ਫਿਲਮ ਫਲॉਪ ਹੋ ਗਈ, ਮੇਰੀ ਫਿਲਮ ਸੁਪਰ ਫਲॉਪ ਹੋ ਗਈ, ਲੋਕ ਕਹਿ ਰਹੇ ਆ ਇਹਨੂੰ ਕੰਮ ਨਹੀਂ ਆਉਂਦਾ, ਲੋਕ ਕਹਿੰਦੇ ਇਹਨੂੰ ਕੁਝ ਨਹੀਂ ਆਉਂਦਾ, ਯਾਰ ਉੱਥੇ ਜ਼ਿੰਦਗੀ ਮੁੱਕ ਥੋੜ੍ਹਾ ਨਾ ਗਈ। ਇਹਦਾ ਮਤਲਬ ਮੈਂ ਜ਼ਹਿਰ ਪੀ ਲਾਂ, ਉਹ ਮਰ ਜਾਂ, ਮੈਂ ਆਪਣੇ ਬੱਚਿਆਂ ਨੂੰ, ਆਪਣੀ ਫੈਮਿਲੀ ਨੂੰ ਛੱਡ ਜਾਂ? ਨਹੀਂ, ਇਹਦਾ ਮਤਲਬ ਇਹ ਆ ਕਿ ਤੂੰ ਐਤਕੀ ਕੰਮ ਸਹੀ ਨਹੀਂ ਕੀਤਾ, ਅਗਲੀ ਵਾਰੀ ਬੈਟਰ ਕਰ, ਹੋਰ ਐਫਰਟ ਕਰ, ਹੋਰ ਮਿਹਨਤ ਕਰ, ਤੂੰ ਵਧੀਆ ਚੀਜ਼ ਬਣਾਏਂਗਾ, ਲੋਕੀ ਵਧੀਆ ਕਹਿਣਗੇ, ਹੈ ਨਾ। ਸੋ ਉਸ ਚੀਜ਼ ਤੋਂ ਸਿੱਖੋ। ਮੈਂ ਹਮੇਸ਼ਾ ਕਹਿੰਦਾ ਕਿ ਜਿਹੜੀ ਫੇਲ ਆ ਨਾ, ਫੇਲ ਫਿਲਮ ਤੁਹਾਨੂੰ ਸਭ ਤੋਂ ਵੱਧ ਸਿਖਾਉਂਦੀ ਆ, ਹੈ ਨਾ। ਮਤਲਬ ਜਿੰਨਾ ਤੁਹਾਨੂੰ ਫਲॉਪ ਸਿਖਾਉਂਦੀ ਆ, ਹਿੱਟ ਤਾਂ ਕਦੇ ਸਿਖਾ ਹੀ ਨਹੀਂ ਸਕਦੀ। ਹਿੱਟ ਤਾਂ ਤੁਹਾਨੂੰ ਸਟਾਰਡਮ ਦਿੰਦੀ ਆ, ਫੇਮ ਦਿੰਦੀ ਆ, ਤਾੜੀਆਂ ਦਿੰਦੀ ਆ, ਹੈ ਨਾ। ਫੇਲ ਚੀਜ਼ ਸਿਖਾਉਂਦੀ ਆ, ਹੈ ਨਾ। ਸੋ ਫੇਲ ਤੋਂ ਸਿੱਖੋ ਤੇ ਹਿੱਟ ਤੋਂ ਬਹੁਤ ਪ੍ਰਭਾਵਿਤ ਨਾ ਹੋਵੋ, ਹਿੱਟ ਤੋਂ ਸਟਾਰਡਮ ਵਾਲੀ ਫੀਲ ਨਾ ਲਵੋ। ਸੋ ਮੈਂ ਮਤਲਬ ਇਸ ਸਾਲ ਤੋਂ ਇਹ ਰੈਜ਼ੋਲੂਸ਼ਨ ਬਣਾਇਆ ਹੋਇਆ ਕਿ ਇੱਦਾਂ ਚੱਲਣਾ।
I think ਇਹ ਬੈਲੈਂਸ ਕਰਨਾ Gippy Grewal ਨੇ ਸਿੱਖ ਲਿਆ ਕਿ ਹਿੱਟ ਫਲॉਪ ਸਿਰਫ ਇੱਕ ਜ਼ਿੰਦਗੀ ਦਾ ਹਿੱਸਾ ਹੈ ਐਂਡ ਇਸ ਗੁੱਡ ਥਾਟ ਤੇ ਇੱਕ ਗੁੱਡ ਜਿਹਾ ਗਾਣਾ ਹੋ ਜਾਏ ਜੀ ਸਾਡੇ ਵਿਊਅਰਸ ਲਈ।
ਜ਼ਰੂਰ ਜੀ। ਨੀ ਆ ਜਾ ਤੈਨੂੰ ਗੱਲ ਦੱਸਦਾ, ਨੀ ਆ ਜਾ ਤੈਨੂੰ ਗੱਲ ਦੱਸਦਾ, ਹੋ ਦੇਣਾ ਏ ਗਰਮੀ ਤੇਰੀ ਅੱਖ ਨੂੰ, ਜੇ ਬੇਬੀ ਮੇਰਾ ਵੱਸ ਚੱਲਦਾ, ਨੀ ਮੈਂ ਔਸ ਕਰ ਦਿੰਦਾ ਤੇਰੇ ਲੱਕ ਨੂੰ, ਔਸ ਕਰ ਦਿੰਦਾ ਤੇਰੇ ਲੱਕ ਨੂੰ, ਜੇ ਬੇਬੀ ਮੇਰਾ ਵੱਸ ਚੱਲਦਾ।
Thank you so much, Gippy, and all the best. Thank you so much. Tahira Bhasin, ABP Sanjha, Chandigarh.